ਹਾਂਜੀ ਮਿੱਤਰੋ, ਕੀ ਹਾਲ ਨੇ ਸਾਰੇ ਵੀਰਾਂ ਦੇ? ਤੇ ਮਿੱਤਰੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Punjabi Farmer ਦੇ ਉੱਤੇ। ਤੇ ਕਾਹਦੀ ਭਰ ਲਿਆ ਭਾਈ ਟਰਾਲੀ ਤੇਜੀ ਤੂੰ?
ਬਾਈ ਇਹ ਚ ਡੀਏਪੀ ਹੈ
ਪਟਾਸ਼ ਹੈ
ਤੇਜੀ ਭੈਣ ਚੋ, ਤੇਜੀ ਪੂਰੀ ਸ਼ਾਰਟੇਜ ਚ ਨਵੇਂ ਥੈਲੇ ਵਾਲਾ ਡੀਏਪੀ
ਤੇ ਮੱਕੀ ਦਾ ਬੀਜ ਆ।
ਨਵੇਂ ਥੈਲਿਆਂ ਵਾਲਾ ਡੀਏਪੀ ਦੇਖੋ, ਚੈੱਕ ਕਰੋ,
ਦੇਖੀ ਟੀਮ ਵਰਗਾ। ਤੂੰ ਡੀਏਪੀ ਦਾ ਰੰਗ ਦੇਖ ਖਾਨੀ, ਪਤੰਦਰ ਕਿੱਥੋਂ ਲਿਆਉਂਦਾ ਤੇਜੀ ਬਾਈ।
ਚੈੱਕ ਕਰੋ ਬਾਈ।
ਲੋਕ ਕਹਿੰਦੇ ਨੇ ਸ਼ਾਰਟੇਜ ਚੱਲਦੀ ਆ ਡੀਏਪੀ ਦੀ। ਬਾ ਤੇਜੀ ਨੂੰ ਕਹਿ ਦੇ ਮਾੜਾ ਜਿਹਾ ਵੀ ਸਵੇਰ ਨੂੰ ਇੰਨਾ ਡੀਏਪੀ ਚਾਹੀਦਾ, 20 ਥੈਲੇ, 30 ਥੈਲੇ।
ਹੂੰ ਬਾਈ ਕੋਈ ਚੱਕਰ ਹੀ ਨਹੀਂ, ਜਾਂ ਮਰਜੀ।
ਸ਼ਾਰਟੇਜ ਪਹਿਲਾਂ ਵੀ ਚੱਲਦੀ ਸੀ, ਦੇਖ ਜਦ ਵੀ ਇਹ ਆਪਣੀ ਪ੍ਰਾਹੁਣੇ ਦੀ ਮਿਹਰਬਾਨੀ ਹੈ, ਫੁੱਲ ਸ਼ਾਰਟੇਜ ਸੀ।
ਹੂੰ ਹੂੰ ਡੀਏਪੀ ਦੇਖੋ ਤੇ ਪਟਾਸ਼ ਤੇ ਬੀ ਕਰ ਉਹਨਾਂ ਨੂੰ ਭਾਈ, ਬੀ ਦੀਆਂ ਖੋਲੀਏ ਥੈਲੀਆਂ ਆਪਾਂ।
ਬਾਈ ਇਹ ਜਿਹਾ ਪ੍ਰਾਹੁਣਾ ਹਨਾ। ਹਾਂ, ਪੂਰੀ ਸ਼ਾਰਟੇਜ ਚ ਬੀ ਵੀ ਲਿਆਂਦਾ।
ਤੇ ਮਿੱਤਰੋ ਪਹਿਲਾਂ ਤੁਸੀਂ ਐ ਦੇਖੋ ਵੀ ਜ਼ਮੀਨ ਦੀ ਮੁੰਡਿਆਂ ਨੇ ਬੂੰਦੀ ਬਣਾਤੀ, ਜਮਾਂ ਹੀ ਬੂੰਦੀ ਬਣਾਈ ਪਈ ਆ।
ਬੂੰਦੀ ਮੁੰਡਿਆਂ ਨੇ ਕਾਹਨੂੰ ਬਣਾਈ ਆ।
ਹਟੇ ਹੀ ਨਹੀਂ ਹੈਗੇ ਸਾਲੇ, ਹਟੇ ਹੀ ਨਹੀਂ ਹੈਗੇ ਸਾਲਿਆਂ ਨੇ, ਤੇਲੇ ਤੇਲ ਫੂਕਦਾ, ਉਹ ਪੇਦਣ ਦੀ ਤਿਆਰ ਕਰੀ ਪਈ ਆ ਜ਼ਮੀਨ। ਤੇ ਉਹ ਆਪਣਾ ਟਰੈਕਟਰ ਆ ਗਿਆ ਜਿਹਨੇ ਬੀਜਣੀ ਆ, ਉਥੇ ਸੈਟਿੰਗ ਸ਼ੂਟਿੰਗ ਜੀ ਕਰੀ ਜਾਂਦੇ ਆ।
ਤੇ ਸਾਡੇ ਚਾਚੇ ਕੋਲ ਬੜੀਆਂ ਬੜੀਆਂ ਕੰਪਨੀਆਂ ਡੈਮੋ ਲਵਾਉਣ ਵਾਸਤੇ ਆਉਂਦੀਆਂ ਨੇ।
ਤੇ ਇੱਥੇ ਕੰਪਨੀਆਂ ਆਉਂਦੀਆਂ ਨੇ ਭਾਈ ਮੁੰਡਿਓ। ਤੇ ਅੱਜ ਆਪਾਂ ਤਰੀਕ ਅੱਜ 30 ਜਨਵਰੀ 2025, ਪਹਿਲਾ ਦਿਨ ਅੱਜ ਮੱਕੀ ਬੀਜਣ ਦਾ।
ਜ਼ਮੀਨ ਦੀ ਪ੍ਰੈਸ।
ਤੇ ਅੱਜ ਮਿੱਤਰੋ ਆਪਾਂ 10-11 ਕਿੱਲੇ ਅੱਜ ਆਪਾਂ ਨੇ ਮੱਕੀ ਦੇ ਬੀਜ ਦੇਣੇ ਨੇ।
ਹਾਂ, 10 ਵੱਜ ਕੇ 2 ਮਿੰਟ ਤੇ ਸ਼ੁਰੂਆਤਾਂ ਹੋ ਗਈਆਂ।
ਤੇ ਬਾਕੀ ਮਟਰਾਂ ਵਾਲੀ ਆ ਜਿਹੜੀ ਉਹ ਆਪਾਂ ਲੇਟ ਬੀਜਾਂਗੇ। ਆਪਣੇ ਆਲੂ ਵਾਲੇ ਖੇਤ ਨੇ, ਵਿਹਲੇ ਹੋਏ ਵੇ ਨੇ, ਰੇਟ ਫੁੱਲ ਮਿਲਿਆ, ਆਲੂ ਨੇ ਨਜ਼ਾਰੇ ਬੰਨ ਤੇ ਐਤਕੀ।
ਆ ਆਪਣਾ ਮੱਕੀ ਦਾ ਬੀਜ ਹੈ।
ਤੇ ਮਿੱਤਰੋ ਆਹ ਦੇਖੋ, ਆਪਾਂ ਡਕਾਲਬ ਦੀ ਮੱਕੀ ਬੀਜ ਰਹੇ ਹਾਂ, ਬਾਇਰ ਦੀ 9108 ਪਲੱਸ।
ਇਹ ਮੱਕੀ ਵੀਰੇ ਮਹਿੰਗੀ ਮਿਲੀ ਆਪਾਂ ਨੂੰ।
ਬਹੁਤ ਕਿੰਨੀ ਕੁ ਮਹਿੰਗੀ ਮਿਲੀ ਆ ਬਲੇ
ਇਹ ਆਪਾਂ ਨੂੰ ਮਿਲੀ ਆ, ਆਹ ਕੀ ਰੇਟ ਮਿਲੀ ਆ? 2900 ਰੁਪਏ ਨੂੰ।
ਇਹ ਬਾਈ? ਦੇਖੋ ਤੁਹਾਨੂੰ ਦੱਸਦੇ ਆ ਪਤਾ ਕੀ ਗੱਲ ਆ, ਜਿਹੜੇ ਇਹਦੇ ਤੇ ਪ੍ਰਿੰਟ ਨੇ, ਇੱਥੇ ਇੱਕ ਪ੍ਰਿੰਟ ਲਿਖਿਆ ਵਾ ਦੀ ਇਹਦੇ ਤੇ 3750 ਪ੍ਰਿੰਟ ਲਿਖਿਆ ਹੈ ਦੀ, ਮੈਂ ਦੇਖਿਆ ਆਹ ਤੀ 3780 ਰੁਪਏ ਪ੍ਰਿੰਟ ਲਿਖਿਆ ਵਾ।
ਵੀ ਹੋ ਗਏ
ਇਹ ਮਤਲਬ ਜਦ ਪਹਿਲਾਂ ਆਪਣੀ ਗੱਲ ਹੋਈ ਤੀ ਉਹਨਾਂ ਨਾਲ, ਬੀ ਵਾਲਿਆਂ ਨਾਲ, ਉਹਨਾਂ ਨੇ ਜਦ ਆਪਾਂ ਨੂੰ ਕਿਹਾ 2750, ਬਾਈ ਦੂਏ ਦਿਨ ਮੈਂ ਫੋਨ ਕਰਿਆ, ਕਹਿੰਦੇ ਜੀ ਅੱਜ 3300 ਹੋ ਗਈ। ਇਹ ਐਂ ਕਰਕੇ ਰੋਜ਼ ਹੁਣ ਜਦ ਹੁਣ ਪਾਇਨੀਅਰ ਦਾ ਬੀ ਨਹੀਂ ਆ ਰਿਹਾ, ਉਹਨਾਂ ਨੇ ਮਤਲਬ ਜਿਹੜਿਆਂ ਦੀ ਇਹ ਪਈ ਆ ਮੱਕੀ, ਅਗਲੇ ਨੇ ਉਹਦਾ ਬੀ ਦਾ ਰੇਟ ਆ ਜਿਹੜਾ ਉਹ ਵਧਾਈ ਜਾਂਦੇ ਨੇ, ਬਲੈਕ ਸ਼ੁਰੂ ਹੋ ਗਈ।
ਬਲੈਕ ਸ਼ੁਰੂ ਹੋ ਗਈ, ਮੁੱਕ ਦੀ ਗੱਲ ਇਹ ਆ।
ਤੇ ਬਾਕੀ ਕਣਕ ਇੱਧਰ ਖੜੀ ਆ ਆਪਣੀ 826, ਤੇ ਦੇਖ ਸਕਦੇ ਹੋ ਤੁਸੀਂ ਬਈ 826, ਇਹ ਪਛੇਤੀ ਕਣਕ ਆ ਆਪਣੀ।
ਕਣਕ ਤਾਂ ਤੁਰ ਪਈ।
ਇਹ ਮੈਨੂੰ ਲੱਗਦਾ ਆਪਾਂ ਨੇ ਨਵੰਬਰ ਦੇ ਲਾਸਟ ਬੀਜੀ ਦੀ ਹਨਾ। ਤੱਪੜ ਵਾਹਣ ਉਹਦੇ ਨਾਲ, ਸੁਪਰ ਸੀਡਰ ਨਾਲ ਸਿੱਧੀ। ਹਾਂਜੀ, ਚੇਅਰਮੈਨ ਸਾਹਿਬ ਪਹੁੰਚੇ ਨੇ, ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਕੀ ਆ, ਮੱਕੀ ਬੀਜੋ।
ਹਾਂ, ਉਹ ਆ ਗਏ ਜੀ ਉਹ ਬੰਦੇ, ਪਤਾ ਨਹੀਂ ਕਿਹੜੇ ਕਿਹੜੇ ਪਹੁੰਚੇ ਨੇ ਉਹ। ਤੇ ਤੁਹਾਨੂੰ ਦਿਖਾਉਂਦੇ ਆ ਫਿਰ ਅੱਜ ਜੌਂਡੀਅਰ ਦੀ ਪਰਫਾਰਮੈਂਸ। ਜੌਂਡੀਅਰ 5210 ਅੱਜ ਪਹਿਲੇ ਦਿਨ ਮੱਕੀ ਬੀਜੂਗਾ।
ਤੇ ਜੇ ਕਿਸੇ ਨੇ ਮੱਕੀ ਬਜਾਉਣੀ ਆ ਆਪਣੇ ਏਰੀਏ 'ਚ ਤਾਂ ਹੋਏ ਬਾਈ ਦਾ ਆਪਾਂ ਨੰਬਰ ਵੀ ਪਾ ਦਾਂਗੇ ਫਿਰ।
ਨਾਲੇ ਉਹ ਮੁੰਡਾ ਵੀ ਸਾਡੀ ਮਾਸੀ ਦਾ ਹੀ ਮੁੰਡਾ ਪੇਦਣ ਤੋਂ।
ਨਵਾਂ ਕੰਮ ਉਹਨੇ ਸ਼ੁਰੂ ਕਰਿਆ।
ਨਵਾਂ ਕੰਮ ਨਹੀਂ, ਕੰਮ ਤਾਂ ਉਹਦੇ ਪੁਰਾਣੇ ਨੇ ਵੈਸੇ, ਲਵੇ ਲਾਉਣੇ ਪਿੰਡਾਂ ਦੇ ਤਾਂ ਉਹਨੂੰ ਜਾਣਦੇ ਹੀ ਨੇ, ਕਿਉਂ ਰੀਪਰ, ਹਾਂ ਰੀਪਰ ਲੇਜ਼ਰ ਉਹਨਾਂ ਦਾ ਚੱਲਦਾ ਕਾਫੀ ਪਿੰਡਾਂ 'ਚ।
ਨਹੀਂ, ਆਹ ਮਸ਼ੀਨ ਦਾ ਤਾਂ ਐਤਕੀ ਕਰਿਆ।
ਤੇ ਇਹ ਮਸ਼ੀਨ ਉਹਨਾਂ ਨੇ ਐਤਕੀਂ ਲਿਆਂਦੀ ਆ ਤੇ ਤੁਹਾਨੂੰ ਦਿਖਾਉਣੇ ਆ ਚੱਲਦੀ ਵੀ ਕਿਵੇਂ ਚੱਲਦੀ ਆ।
ਕੀ ਉਹ ਇੱਕ ਉਹਦਾ ਪਲੇਟਾਂ 'ਚ ਦੇਖਣ ਜਾਣਗੇ।
ਇੱਕੇ ਕੱਢ ਦੂੰ। ਹਾਂ, ਹੁਣ ਗੁਰਮੁਖ ਵਾਲੇ ਦੇ ਲੱਗਿਆ ਵਾ, ਉਹਦੇ ਹੁੱਕਾਂ ਲਵਾਈਆਂ ਵੀਆਂ ਨਾਲ ਨਾਲ ਦੇਖੀਆਂ ਨੀ ਪੁਰਾਣੇ।
ਹਾਂ, ਉਹਦੀਆਂ ਹੁੱਕਾਂ ਲਵਾਈਆਂ ਵੀਆਂ ਨੇ।
ਲਓ ਵੀ ਵੇਟਾਂ ਦੀ ਬਹਿਸ ਚੱਲ ਰਹੀ ਆ, ਉਹਦੇ ਦੂਏ ਲੱਗੇ ਵੇ ਆ।
ਇਹ ਢਾਈ ਵਾਲਾ,
ਸੱਤਾ ਕਹਿੰਦਾ ਵੀ ਆਹ ਵੇਟ ਲਵਾਉਣੇ ਦੀ ਜੌਂਡੀਅਰ ਦੇ।
ਪਹਿਲਾਂ ਢਾਈ ਉਹਦੀ ਆਡਾ
ਇਹ ਆ ਸਪੇਸਰ ਇਹਦੇ ਚ। ਉਹ ਮੁੰਡੇ ਦਾ ਮੈਨੂੰ ਫੋਨ ਆਇਆ, ਉਹ ਕਹਿੰਦਾ ਬਈ 3.5 ਕੁਆਂਟਲ ਵਾਲਾ ਵਿਕ ਨਹੀਂ ਰਿਹਾ ਹੈਗਾ।
ਹੂੰ ਹੂੰ
ਤੇ ਲਓ ਵੀ ਮਿੱਤਰੋ, ਬੀ ਦੀ ਸੈਟਿੰਗ ਕਰ ਰਿਹਾ ਬਾਈ। ਬਾਈ ਨੂੰ ਆਪਾਂ ਕਹਿਦਾ ਵੀ 6 ਔਰ 7 ਦੇ ਵਿਚਾਲੇ ਜੇ ਰੱਖ ਲਾ ਸਿਸਟਮ। ਤੇ ਕੈਲਕੂਲੇਸ਼ਨ ਹੁੰਦੀ ਆ, ਜਿਵੇਂ ਗ੍ਰੈਮੇ ਵਾਲੀ ਮਸ਼ੀਨ ਤੇ ਚਾਰਟ ਲੱਗਿਆ ਵਾ ਹੁੰਦਾ, ਉੱਕਣੇ ਤੇ ਚਾਰਟ ਲੱਗਿਆ ਵਾ
ਗੁਰਮੁਖ ਨੂੰ ਪੁੱਛ ਲਓ ਵੀ ਕਾਇ ਤੇ ਰੱਖੀਏ।
ਤੇ ਗਰਾਰੀਆਂ ਉਹ ਹੋ ਜਾਂਦੀਆਂ ਹੁੰਦੀਆਂ ਨੇ। ਗਰਾਰੀਆਂ ਦੇ ਹਿਸਾਬ ਨਾਲ ਫਿਰ ਇਹਨੇ ਸੀਡ ਪਾਉਣਾ। ਤੇ ਸ਼ਕਤੀਮਾਨ ਦਾ ਇਹ ਹੈਗਾ ਜਿਹੜਾ ਪਲਾਂਟਰ। ਤੇ ਇਹ ਜੌਂਡੀਅਰ ਦੇਖੋ ਮੁੰਡੇ ਨੇ ਐਤਕੀਂ ਲਿਆ, 2024 ਮਾਡਲ ਆ ਇਹ। ਤੇ ਬੇਟ ਬੂਟ ਲਾਏ ਵੇ ਨੇ। ਤੇ ਮੁੰਡਾ ਕੱਲ ਡੈਕ ਲਵਾਉਣ ਵਗ ਗਿਆ ਸੀ, ਨਹੀਂ ਤਾਂ ਆਪਾਂ ਕੱਲ ਬੀਜਦਾਂ ਦੇ ਮੱਕੀ। ਕੱਲ ਡੈਕ ਲਵਾ ਕੇ ਲਿਆਇਆ ਸੀ ਉੱਪਰ। ਤੇਜੀ, ਤੇਰੀ ਖਿੜੀ ਨਹੀਂ ਹਜੇ, ਹਜੇ ਤੂੰ ਥੈਲਿਆਂ ਤੇ ਹੀ ਪਿਆ।
ਕਿੱਥੋਂ ਲਵਾਇਆ ਨਾ? ਬੀ
ਸੱਤੇ ਵੀਰ,
ਬੈਟਰੀ ਲੋ ਹੈ।
ਉਹ ਤੁਸੀਂ ਬਾਲਟੀ ਬੁਲਟੀ ਤੇ ਲੈ ਆਓ। ਉਹ ਕਿੱਦਾਂ ਮਾਮਾ ਚੱਕ ਲਿਆ ਬਾਲਟੀ?
BMW ਤੋਂ ਲਵਾਇਆ।
ਓਏ ਚੰਦਰ, ਇਹ ਕੋਟ ਪੈਂਟ ਸਵਾਇਆ ਸੀ, ਸਵਾਈ ਕਿਹਨੇ ਦੇਣੀ ਸੀ?
ਕੀ ਕੌਣ ਕਹਿੰਦਾ ਤੀ?
ਕੋਚ ਪੈਂਤੇ ਤੇ ਛੁਆ ਲਿਆ, ਛੁਆਈ ਕੌਣ ਦੇਣੀ ਸੀ?
ਕੌਣ ਕਹਿੰਦਾ ਤੀ?
ਛੁਆਈ ਵੀ ਦੇ ਦੇਣੀ ਸੀ,
ਹੋਰ ਤੇਜਿੰਦਰ
ਕੀ ਹਾਲ ਆ ਵੀਰੇ?
ਇਹਨੂੰ ਪਤਾ ਹੀ ਨਹੀਂ ਹਲੇ।
ਇਹਨੂੰ ਨਹੀਂ ਪਤਾ ਹੈਗਾ। ਇਹਦਾ ਗੋਪੀ ਸਰਪੰਚ ਵਾਲੀ ਗੱਲ ਕਰਦਾ, ਜਿਵੇਂ ਉਹਦੇ ਹੁਸਨ ਨੂੰ ਕਹਿੰਦਾ 2 ਘੰਟੇ ਬਾਅਦ ਕਹਿੰਦਾ ਅੱਛਾ, ਕਹਿੰਦਾ ਤੁਸੀਂ ਉਹਨਾਂ ਦੀ ਗੱਲ ਕਰਦੇ ਹੋ,
ਉਹ ਜਿਹੜੇ ਉੱਚੇ ਜੇ ਪੈਂਟਾਂ ਵਾਲੇ ਸੀ।
ਉੱਚੇ ਜਿਹੇ ਪੈਂਟਾਂ ਵਾਲੇ।
ਹਾਂ, ਦੋ ਬੰਦੇ ਹੁਣ ਤਾਂ ਤੇਰੇ ਦੋ ਬੰਦੇ ਵੀ ਮੁੱਕਰ ਗਏ।
ਜਿੰਨੇ ਅਸੀਂ ਹੈਗੇ ਨੇ ਸਾਰਿਆਂ ਨੇ ਜ਼ੋਰ ਲਾਇਆ, ਛੱਡ ਖੜਿਆ ਆਪਾਂ 4x4 ਰੱਖਦੇ ਉਦੋਂ ਜਦ ਉੱਥੋਂ
ਆਉਂਦੇ ਉਹ ਕਹਿੰਦੇ ਨੇ ਜਾਂਦੇ ਨਹੀਂ ਕਹੇ ਵੀ ਤੂੰ ਰਹਿਣ ਦੇ।
ਹਾਂ
ਅੱਗੇ ਲੈਣ ਗਿਆ ਟਰੈਕਟਰ ਪਟਿਆਲੇ, ਓਏ ਅਸੀਂ 4x4 ਰੱਖਦੇ ਆ।
ਟਾਈਮ ਤੇ ਸਲਾਹ ਕਿੱਥੇ ਬਣਦੀ ਆ ਪਹਿਲਾਂ।
ਓਏ ਅਸੀਂ ਵੀ ਤਾਂ ਹੁਣ ਵੇਚ ਕੇ 4x4 ਤਾਂ ਹੀ ਲਿਆਂਦਾ ਸੀ।
ਉਹ ਪਚੀੜ ਗਿਆ ਥੋੜੀ ਜੀ।
ਹੈ
ਚੱਲ ਕੋਈ ਨਹੀਂ, ਇਹਦਾ ਕਿਹੜਾ ਉਮਰ ਵੱਟਾ, ਇਹਦਾ ਜਦ ਮਰਜ਼ੀ ਬਦਲ ਲੈ।
ਓਏ ਇਹਨੂੰ ਇਹ ਕਰਾ ਦਾਂਗੇ, ਹੈਗਾ ਮਿਸਤਰੀ ਆਪਣੇ ਕੋਲ।
ਓਏ ਨਹੀਂ ਚੰਦਰ, ਪਤਾ ਕੀ ਹੈ, ਨਵੇਂ ਟਰੈਕਟਰ ਨੂੰ ਕਰਾ ਕੇ ਫਾਇਦਾ ਨਹੀਂ ਕੋਈ, ਕਾਪੀ ਤੇ ਨਹੀਂ ਨਾ ਚੜਦਾ ਹੁੰਦਾ।
ਹਾਂ, ਜਾਣੀ ਪੈਂਦਾ ਫਰਕ ਕੋਈ ਕੀ ਦਰ ਨੂੰ ਮੋੜਨ ਦਾ ਕਟਾਈ ਨਾਲ ਦੀ ਨਾਲ ਨਹੀਂ ਵੀ ਜਿਵੇਂ ਸੇਤੀ ਉਹ ਕਹਿੰਦਾ ਇੱਕ ਬੰਦੇ ਦੀ ਪਾਈ ਵੀ ਤੀ, ਉਹ
ਇਹ ਤਾਂ ਬ੍ਰੇਕ ਦੱਬਣ ਦੀ ਲੋੜ ਹੀ ਨਹੀਂ। ਮੋੜ ਤੇ ਕਹਿੰਦੇ ਵੀ ਔਖਾ ਮੁੜਦਾ,
ਉਹ ਨਹੀਂ ਨਹੀਂ,
ਕਹਿੰਦਾ ਵੀ ਨਾਲ ਦੀ ਨਾਲ ਜਿਵੇਂ ਟੂਟੀ ਤੇ ਸੇਤੀ ਮੁੜ ਜਾਂਦਾ ਵੀ
ਛੇਤੀ ਮੁੜ ਜਾਂਦਾ ਉਹ ਥੋੜਾ ਜਿਹਾ।
ਹਾਂ ਉਹ ਤਾਂ
ਉਹ ਚੀਜ਼ ਤੇ ਤਾਂ ਹੈਗਾ ਫਰਕ
ਉਹਦਾ ਹੈਗਾ ਫਰਕ, ਉਹ ਹੈਗਾ,
ਉਹ ਸਹੀ ਆ ਗੱਲ
ਵੀ ਜਿਵੇਂ ਮੋੜ ਕੇ ਉੱਥੇ ਹੀ ਆਉਣਾ।
ਥੋੜਾ ਵੱਧ ਕੇ ਮੁੜਦਾ। ਉਹ ਤਾਂ ਹੈਗਾ।
ਵੀਰੇ, ਹਲਾਂ ਤੇ ਇਹ ਨਜ਼ਾਰੇ ਦਊਗਾ।
ਜਾਣੀ।
ਹਾਂ, ਉਹ ਤਾਂ ਦਊਗਾ ਸਾਰੇ ਕਿਤੇ
ਤੈਨੂੰ ਮੈਂ ਦੱਸਦਾ, ਇਹ ਪਤਾ ਕੀ ਆ, ਇਹ ਮੁੜੂਗਾ ਜਿਵੇਂ ਮੰਨ ਕੇ ਚੱਲ ਹੁਣ ਤੂੰ
ਅੱਡ ਅੱਡ ਕੰਮ ਨੇ।
ਬੈਕ ਕਰਕੇ ਮੰਨ ਲਾ ਉਹਨੂੰ ਚੱਕ ਘੁਮਾ ਦੇ ਤਾਂ ਘੁਮਾ।
ਇਹ ਕਿਹੜਾ ਬੈਕ ਕਰ, ਉਹਨੂੰ ਤਾਂ ਚੱਕ ਲਿਫਟ ਚੱਕ ਕੇ ਘੁਮਾ ਦੇਗਾ, ਇਹ ਕਿਹੜਾ ਬੈਕ ਕਰਨਾ ਪਊਗਾ ਤੈਨੂੰ।
ਬੈਕ ਵੀ ਇਹ ਤਾਂ ਕਰਨਾ ਉਹ ਮੂਹਰੋਂ ਭਾਰੀ ਆ।
ਓਏ ਜੇ ਚੱਕ ਕੇ ਲਿਆਉਣ ਦਾ ਨਿਬੜ ਗਿਆ, ਉਹ ਵੇਟ ਚੱਕ ਕੇ ਲਿਆਓ ਫਿਰ ਉਹ ਲਾ ਦੋ।
ਪਿੱਛੇ ਜਿਹੜੇ ਵੀਰ ਕਹਿੰਦੇ ਆ।
ਚਲੋ ਆ ਜਾਓ, ਪੂਰੇ ਫਾਇਦਾ ਵੀ ਹੋ ਜਾਣਾ
ਅਗਲਾ ਨੂੰ ਮੱਕੀ ਬੀਜਦੇ ਹੋ ਕਿ ਕੀ ਕਰਦੇ ਇੰਨੇ ਬੰਦੇ? ਓਏ ਮੱਕੀ ਬੀਜ ਰਹੇ ਆਪਾਂ, ਕਬਜ਼ਾ ਲੈਣ ਆਏ ਦੇਖ।
ਕਿੱਧਰ ਨੂੰ ਬੀਜਣੇ ਤਾਂ ਲੰਬੀ
ਅਸਲਾ ਸਾਰਿਆਂ ਦੇ ਡੱਬਾਂ 'ਚ ਆ, ਠੀਕ ਆ। ਹਾਂ, ਕਬਜ਼ੇ ਵਾਲੀ ਜ਼ਮੀਨ 'ਚ ਮੱਕੀ ਬੀਜ ਰਹੇ ਤਾਂ ਇੰਨੇ ਬੰਦੇ ਖੜੇ ਆ।
ਡੰਡਾ ਦੇਖਦੇ।
ਲੈ ਫੜ ਓਏ।
ਲਓ ਜੀ, ਤਾਰ ਤੇ ਸੱਤੇ ਨੇ ਬੰਦੇ, ਕਹਿੰਦਾ ਮੈਂ ਬੀਜਦਾ।
ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਤੇ ਲਓ ਜੀ, ਅੱਜ ਆਪਾਂ ਪਹੁੰਚੇ ਆਂ MG ਵਾਲਿਆਂ ਦੇ Sahouli ਮੁੰਡੇ। ਤੇ ਦੇਖੋ ਬਾਈ, ਟਰਾਲੀ ਤਿਆਰ ਹੋਈ ਆ ਹਾਲੈਂਡ ਵਾਸਤੇ। ਤੇ ਇੱਧਰ ਜਿਹੜੀ ਆ ਦੂਜੀ ਟਰਾਲੀ ਆ, ਇਹ ਵੀ ਇੱਕ ਯੂਟਿਊਬਰ ਬਾਈ ਦੀ ਆ, ਇਹ ਤਿਆਰ ਹੋਈ ਆ ਸਵਰਾਜ ਵਾਸਤੇ। ਤੇ ਇਹ ਹੈਗੀ ਆ
ਵਧੀਆ ਬਾਈ ਡੀਡੀ
ਡੀ ਇਨਫੋਰਮੇਟਿਵ ਚੈਨਲ ਆ ਬਾਈ ਦਾ, ਉਹਦੀ ਟਰਾਲੀ ਆ ਉਹ। ਤੇ ਆਹ ਬਣੀ ਆ ਹਾਲੈਂਡ ਵਾਸਤੇ, ਇਹ ਆਪਾਂ ਨੇ ਲੈ ਕੇ ਜਾਣੀ ਆ। ਦੇਖੋ ਫਿਰ ਟਰਾਲੀ ਕਿੰਨੀ ਘੈਂਟ ਤਿਆਰ ਹੋਈ ਆ। ਤੇ ਜੀ
ਬਾਈ ਟਰਾਲੀ ਵਾਲਾ ਤਾਂ ਸਿਰੇ ਹੀ ਕਰਦੇ ਆ ਕੰਮ ਪੂਰਾ।
ਬਾਕੀ ਟਰਾਲੀ ਦਾ ਕੰਮ ਐਨ ਸਿਰੇ ਆ, ਐਨ ਸਿਰੇ। ਪੇਂਟ ਕੁਆਲਿਟੀ ਵੀ ਬਹੁਤ ਘੈਂਟ ਆ ਤੇ ਬਾਕੀ ਹੈਵੀ ਬਹੁਤ ਬਣਾਈ ਆ ਇਹ ਟਰਾਲੀ। ਇਹ 16 ਫੁੱਟੀ ਟਰਾਲੀ ਆ ਤੇ ਇਹਦਾ weight ਹੈਗਾ ਲਗਭਗ 41 ਕੁਇੰਟਲ, 41 ਕੁਇੰਟਲ weight ਹੈ। ਤੇ ਲੋਗੋ ਪੂਰੇ ਜ਼ਬਰਦਸਤ ਲਾਏ ਨੇ। ਤੇ ਆਪਾਂ ਹੁਣ ਤੁਹਾਨੂੰ ਬਾਈ ਹੋਣੀ ਜਿੱਥੇ ਟਰਾਲੀਆਂ ਬਣਾਉਂਦੇ ਨੇ ਨਾ, ਅੰਦਰ ਵਰਕਸ਼ਾਪ 'ਚ, ਕੰਪਨੀ 'ਚ ਅੰਦਰ ਲੈ ਕੇ ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ ਟਰਾਲੀਆਂ ਕਿਵੇਂ ਬਣਦੀਆਂ ਨੇ। ਤੇ ਜਿਹੜੇ ਜਿਹੜੇ ਬਾਈਆਂ ਨੇ ਟਰਾਲੀਆਂ ਤਿਆਰ ਕਰਾਉਣੀਆਂ ਨੇ, ਆਪਣੀ ਤਾਂ ਸਲਾਹ ਇਹੀ ਆ ਵੀ ਇੱਥੋਂ ਕਰਾਇਓ। ਤੇ ਬਾਕੀ ਦੇਖੋ ਫਿਰ ਟਰਾਲੀਆਂ ਦੀ ਲੁੱਕ ਦੇਖੋ ਕਿੰਨੀ ਘੈਂਟ ਲੱਗਦੀ ਆ, ਹੈ ਪੂਰੀ ਜ਼ਬਰਦਸਤ ਐਨ ਜੱਚਦੀਆਂ ਨੇ। ਦੂਜੀ ਟਰਾਲੀ ਨੂੰ weight ਘੱਟ ਲਾਇਆ, ਮੰਨ ਲਓ ਵੀ ਉਹਦਾ ਬੈੱਡ ਵੀ ਸਿੱਧਾ ਕਰਤਾ ਥੋੜਾ ਜਿਹਾ, ਉਹ ਆਪਣੀ ਚੋਇਸ ਆ ਵੀ weight ਕਿੰਨਾ ਲਵਾਉਣਾ ਹੈ ਨਾ। ਦੇਖੋ ਜੱਚਦੀਆਂ ਨੇ ਦੋਹੇ ਟਰਾਲੀਆਂ। ਤੇ ਉਧਰ ਸੱਤਾ ਵੀਰ ਫਿਰ ਰਿਹਾ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਅੰਦਰ ਜਾ ਕੇ ਹੁਣ ਵੀ ਟਰਾਲੀਆਂ ਬਣ ਰਹੀਆਂ ਨੇ। ਤੇ ਇੱਧਰ ਦੇਖੋ ਪੂਰਾ ਐਨ ਕੰਮ ਜੰਗੀ ਪੱਧਰ ਤੇ ਚੱਲ ਰਿਹਾ ਇਹਨਾਂ ਦਾ। ਤੇ ਆਹ ਰੰਗ ਹੋਇਆ ਪਿਆ, ਇਹ ਜੌਂਡੀਅਰ ਵਾਲੀ ਟਰਾਲੀ ਆ।
ਤੇ ਇੱਧਰ ਬਣਦੀਆਂ ਨੇ ਟਰਾਲੀਆਂ ਮਿੱਤਰੋ, ਦੇਖੋ ਫਿਰ ਕੰਮ ਪੂਰਾ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਟਰਾਲੀਆਂ। ਤੇ ਇੱਧਰ ਹਲ, ਇੱਧਰ ਆਹ ਹਲ ਨੇ ਜਿਹੜੇ ਬਾਈ ਗੁਲਾਬ ਸਿੱਧੂ ਦੇ ਬਣਾਏ ਹੋਏ ਆ ਮੇਰੇ ਖਿਆਲ 'ਚ। ਆਹਾ ਹਲ, ਰੋਟਾਵੇਟਰ, ਅਸਕੰਜਾ, ਸਾਰਾ ਕੁਝ ਦੇਖੋ ਚੱਲ ਰਿਹਾ ਕੰਮ ਪੂਰਾ ਜੋਰਾਂ ਸ਼ੋਰਾਂ ਤੇ। ਟਰਾਲੀਆਂ ਤੇ ਵੱਧ ਜ਼ੋਰ ਆ ਬਾਈ ਉਹਨਾਂ ਦਾ।
ਤੇ ਆਇਆ ਮਿੱਤਰੋ ਛੋਟੀ ਟਰਾਲੀ, ਇਹਦਾ ਵੀ ਬੈੱਡ ਆ।
ਇਹਦਾ ਬੈੱਡ ਤਿਆਰ ਕਰਤਾ ਦੇਖ।
ਹਾਂ, ਇਹਨੂੰ ਵੀ ਬੈੱਡ ਲੱਗਦਾ ਆ। ਉਹ ਡਬਲ ਟੈਰੀ ਆ ਇਹ ਹੈ, ਮੈਂ ਡਬਲ ਟੈਰੀ ਆ।
ਨਾ ਡਬਲ ਨਹੀਂ ਹੈਗੀ, ਸਿੰਗਲ ਆ।
ਸਟਿੱਪਣੀ ਆ, ਚੌੜ ਕਰਨਾ। ਇਹ ਵੀ ਸਟਿੱਪਣੀ ਆ ਇਹਦੀ, ਉੱਥੇ ਟੰਗੀ ਜਾਂਦੀ ਆ।
ਸਟਿੱਪਣੀ ਦੇਣੀ ਇਹਦੇ ਨਾਲ।
ਹਾਂ
ਕਮਾਲ ਕਰਤੀ ਯਾਰ।
ਹਾਂ। ਇੱਧਰ ਆ ਟਰਾਲੀ ਨੂੰ ਵੀ ਪੇਂਟ ਚੱਲ ਰਿਹਾ ਮਿੱਤਰੋ, ਇਹ ਵੀ ਜੌਂਡੀਅਰ ਵਾਲੀ ਆ। ਪੇਂਟ ਦੀ ਕੁਆਲਿਟੀ ਬੜੀ ਜ਼ਬਰਦਸਤ ਰੱਖਦੇ ਆ ਪਤੰਦਰ, ਹਨਾ।
ਪੂਰਾ ਜ਼ਬਰਦਸਤ ਆ ਪੇਂਟ, ਸਿਰੇ ਆ ਜੱਚਦਾ ਪੂਰਾ, ਨਾਲੇ ਪੂਰਾ ਸਫਾਈ ਬਹੁਤ ਆ।
ਹੂੰ ਹੂੰ ਉਹੀ ਤਾਂ ਗੱਲ ਆ।
ਬਾਕੀ ਲੋਗੋ ਲੂਗੋ ਇਹ ਸਾਰੇ ਮੈਨੂੰ ਐਂ ਲੱਗਦਾ ਵੀ ਜਿਹੜੇ ਆਪ ਕੱਟਦੇ ਨੇ।
ਹੂੰ ਹਾਂ, ਲੋਗੋ ਦੀ ਕਟਿੰਗ ਵੀ ਬਹੁਤ ਵਧੀਆ।
ਪੂਰਾ ਜ਼ਬਰਦਸਤ ਆ ਕੰਮ।
ਤੇ ਇੱਧਰ ਆ ਸਾਰੀ ਅਸੈਸਰੀ ਟਰਾਲੀ ਦੀ, ਆਹ ਦੇਖੋ ਤੁਸੀਂ, ਆਹ ਚੀਜ਼ਾਂ ਬਹੁਤ ਬਰੀਕੀ ਨਾਲ ਕੱਟੀਆਂ ਹੋਈਆਂ ਨੇ। ਟਰੈਕਟਰ ਦਾ ਲੋਗੋ ਹੋ ਗਿਆ, ਜੀਪ ਦਾ ਹੋ ਗਿਆ ਹਨਾ। ਇੱਧਰ ਬਾਈ ਹਵਾ ਮਾਰ ਰਿਹਾ ਟਰਾਲੀ ਦੇ, ਨਾਲੇ ਲੀਰ ਸਾਫ਼ ਕਰ ਰਿਹਾ ਪੂਰੀ।
ਚਮਕਾਉਂਦੇ ਨੇ, ਘਰੇ ਜਾਂਦੀ ਜਚੇ ਪੂਰੀ, ਪਿੰਡ ਦੇਖੇ।
ਹਾਂ, ਸਹੀ ਗੱਲ ਆ। ਬਾਕੀ ਬੈੱਡ ਦਾ ਵੀ ਹੁਣ ਤਾਂ ਨਜ਼ਾਰਾ ਜਾਲੀ ਵਾਲਾ।
ਹਾਂ, ਬੈੱਡ 'ਚ ਪਾਈਪ ਦੇਖ ਕਿੰਨਾ ਇਹ ਸੰਘਣਾ ਪਾਇਆ, ਇਹ ਵਿੱਚੋਂ ਚਾਹੇ ਇੱਕ ਇੱਕ ਮਿਸ ਕਰਾ ਦੇ,
ਹੂੰ ਹੂੰ ਹਾਂ, ਉਹ ਆਪਦੇ ਹਿਸਾਬ ਨਾਲ ਆਪਾਂ ਉਹ ਕਰ ਸਕਦੇ ਹਾਂ।
ਉਹ ਆਪਦੇ weight ਦੇ ਹਿਸਾਬ ਨਾਲ ਕਰਾ ਲਓ, ਪਰ ਜਿੰਨਾ ਮਜ਼ਬੂਤ ਆ ਜ਼ਿਆਦੇ ਓਨਾ ਫਾਇਦਾ ਹੀ ਆ।
ਹੂੰ
ਕਈ ਵਾਰ ਬੰਦਾ ਰੇਤੇ ਦੀ ਵੀ ਭਰ ਸਕਦਾ, ਮਿੱਟੀ ਦੀ ਵੀ, ਕਿ ਨਹੀਂ?
ਹੂੰ ਹਾਂ, ਸਹੀ ਗੱਲ ਹੈ। ਮਜ਼ਬੂਤ ਦਾ ਹੀ ਫਾਇਦਾ ਚੀਜ਼ ਦਾ ਤਾਂ।
ਹਾਂ, ਨਹੀਂ ਬੈੱਡ ਐ ਪਾਟ ਜਾਂਦਾ ਹੁੰਦਾ। ਤੇ ਬਾਕੀ ਇਹ ਫੁੱਲ ਮਜ਼ਬੂਤ ਐਨ।
ਹੂੰ ਫੁੱਲ ਹੈਵੀ ਟਰਾਲੀ ਹੈ ਇਹ।
ਐਂਡ ਗੱਲਬਾਤ ਕਰੀ ਇਹਦੀ, 41 ਕੁਇੰਟਲ ਤੋਂ ਪਲੱਸ weight ਹੋ ਗਿਆ 16 ਫੁੱਟ।
ਹੂੰ ਹਾਂ, ਤੇ ਇੱਧਰ ਤੁਹਾਨੂੰ ਪਿੱਛੋਂ ਵੀ ਦਿਖਾ ਦਿੰਦੇ ਆ, ਕਰੋ ਫਿਰ ਚੈੱਕ। ਇੱਧਰ ਆ ਬਾਈ ਕਰੀਨਾ ਗਰੁੱਪ ਡੀ ਇਨਫੋਰਮੇਟਿਵ ਵਾਲੇ ਬਾਈ ਦੀ ਟਰਾਲੀ ਆ। ਇਹਦਾ ਪੈਪ ਸੰਘਣਾ ਬੈੱਡ ਵਾਲਾ, ਉਹਦਾ ਬਾਈ ਦਾ ਸਿੱਧਾ ਪਵਾਇਆ ਹੋਇਆ ਥੋੜਾ ਜਿਹਾ। ਹੂੰ
ਡਾਕਟਰ ਲੰਘ ਗਿਆ ਪਾਰੇ ਨੂੰ। ਆ ਗਿਆ, ਆ ਗਿਆ।
ਆ ਜਾਓ। ਲਓ ਵੀ ਮੁਬਾਰਕਾਂ ਹੈਪੀ ਬਾਈ ਨੂੰ ਟਰਾਲੀ ਦੀਆਂ।
ਮੁੰਡਾ ਦੇਖ ਇੱਧਰ ਖੜਾ ਇਹ ਇੱਥੇ ਆਊ।
ਹੂੰ ਇੱਧਰ ਬਾਈ ਹੋਣੀ ਖੜੇ ਆ ਮੁੰਡੇ ਗਰੁੱਪ ਵਾਲੇ। ਮੁਬਾਰਕਾਂ ਬਾਈ ਟਰਾਲੀ ਦੀਆਂ। ਹੂੰ ਤੇ ਟਰਾਲੀ ਘੈਂਟ ਬਣੀ ਆ ਪੂਰੀ।
ਪੂਰਾ ਜ਼ਬਰਦਸਤ ਕੰਮ ਹੋ ਗਿਆ।
ਹੂੰ ਲਓ ਵੀ ਮਿੱਤਰੋ, ਕਰੋ ਫਿਰ ਚੈੱਕ। ਸਟਿੱਕਰ ਦੇਖੋ, ਸਟਿੱਕਰ ਬੜੇ ਘੈਂਟ ਲਾਏ ਹੋਏ ਆ ਟਰਾਲੀ ਦੇ। ਇੱਧਰ ਓਕੇ ਰਿਪੋਰਟ ਕੰਮ ਪੂਰੀ। Munday Group ਆ। ਆਪਣਾ ਬੋਤਲ ਬੋਤਲ ਰੱਖਣ ਵਾਸਤੇ ਪਾਣੀ ਵਾਲੀ ਟੈਂਕੀ ਥੱਲੇ ਬਲਦ ਲਾਏ ਹੋਏ ਆ। ਆ ਦੇਖੋ, ਸਪੈਸ਼ਲ ਕਟਿੰਗ ਕਰਕੇ ਲਾਏ ਹੋਏ ਆ ਸਾਰਾ ਚੀਜ਼ਾਂ। ਕਟਿੰਗ ਕਰਕੇ ਨਾ ਉੱਤੇ ਦੀ ਸਟਿੱਕਰ ਬਾਅਦ ਚ ਲਾਇਆ ਹੋਇਆ। ਊੜਾ ਆੜਾ ਜ਼ਰੂਰੀ ਹੈ ਇਹ ਵੀ। 36 ਦੀ ਨਿਊ ਹਾਲੈਂਡ। ਇੱਧਰ ਪੰਜਾਬ ਦਾ ਨਕਸ਼ਾ, ਆਹ ਚੀਜ਼ ਬੜੀ ਘੈਂਟ ਲੱਗਦੀ ਆ ਨਕਸ਼ਾ। ਆਹ ਵੀ ਦੇਖੋ, ਕਟਿੰਗ ਕਰਕੇ ਲਾਇਆ ਪਿਆ ਹਾਲੈਂਡ ਦਾ ਲੋਗੋ ਸਪੈਸ਼ਲ। ਟਾਇਰ ਨਵੇਂ ਨੇ MRF ਦੇ। ਡਬਲ ਜੈਕ ਆ ਟਰਾਲੀ। ਇੱਧਰ ਵੀ ਤੁਸੀਂ ਦੇਖ ਲਓ, ਸਟਿੱਕਰ ਸਟੁੱਕਰ ਵਧੀਆ ਲਾਏ ਹੋਏ ਆ ਸਾਰੇ। ਮੰਜਾ ਲੱਗਿਆ ਹੋਇਆ। ਜੀਪ ਲੋਗੋ ਜਿੰਨੇ ਨੇ ਸਾਰੇ ਕਟਿੰਗ ਕਰਕੇ ਲਾਏ ਹੋਏ ਨੇ। ਤੇ ਡਾਲਾ ਸਾਈਡ ਤੇ ਨੂੰ ਖੁੱਲਦਾ, ਉਹਦਾ ਮਤਲਬ ਥੱਲੇ ਨੂੰ ਵੀ ਖੁੱਲਦਾ ਰੱਖਿਆ ਹੋਇਆ, ਪਰ ਸਾਈਡ ਤੇ ਨੂੰ ਠੀਕ ਆ, ਕਿਉਂਕਿ ਭਾਰੀ ਹੁੰਦੇ ਆ ਡਾਲੇ ਯਾਰ, ਇੱਕਣ ਲਾਉਣਾ ਸੌਖਾ ਰਹਿੰਦਾ। ਹੋਰ ਜੀ ਮਹਾਰਾਜ, ਮੁਬਾਰਕਾਂ ਤੁਹਾਨੂੰ ਟਰਾਲੀ ਦੀਆਂ। ਹੋਰ ਤੇ ਇੱਧਰ ਸੱਤੇ ਭਾ ਹੋਣੀ ਖੜੇ ਆ।